ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੁਣ ਕਣਕ ਦੀਆਂ ਫਸਲਾਂ ਨੇ ਜਿਹੜੀਆਂ ਜਮਾਂ ਪੱਕ ਚੁੱਕੀਆਂ ਨੇ, ਵੀ ਕਿਹੜੀਆਂ ਵੈਰਾਈਟੀਆਂ ਚੰਗੀਆਂ ਜਾਂ ਕਿਹੜੀਆਂ ਵੈਰਾਈਟੀਆਂ ਮਾੜੀਆਂ, ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ। ਬਾਕੀ ਕਿਸਮ ਖੜੀ ਨੂੰ ਦੇਖ ਕੇ ਵੀ ਕਿਸਾਨ ਨੂੰ ਖੁਦ ਪਤਾ ਲੱਗਦਾ ਯਾਰ ਵੀ ਇਹ ਕਿਸਮ ਕਿੰਨੀ ਕੁ ਟੌਪ ਦੀ ਹੈ, ਕਿੰਨਾ ਕੁ ਜਿਹੜਾ ਕੇਰ ਦੇ ਕੇ ਜਾਣੀ ਹੈ। ਅੱਜ ਕਿਸਾਨ ਹਰਪ੍ਰੀਤ ਸਿੰਘ ਦੇ ਖੇਤ ਦੇ ਵਿੱਚ ਖੜੇ ਆ। D B W ਦੀ ਕਿਸਮ D B W ਤਿੰਨ ਸੌ ਬਹੱਤਰ ਹੈ ਨਾ ਬਾਈ?
ਹਾਂ ਜੀ, ਇਹ D
D B W ਤਿੰਨ ਸੌ ਬਹੱਤਰ ਕਿਸਮ ਹੈ। ਪਹਿਲਾਂ ਆਪਾਂ ਦੋ ਸੌ ਬਾਈ ਵੀ ਪਰਖੀ, ਇੱਕ ਸੌ ਸਤਾਸੀ ਵੀ ਲਾ ਰਹੇ ਹਾਂ ਤੇ ਤਿੰਨ ਸੌ ਤਿੰਨ ਵੀ ਲਾ ਰਹੇ ਹਾਂ। ਇਸ ਸਾਲ ਜਿਵੇਂ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਤੇ ਤਿੰਨ ਸੌ ਸਤਾਈ, ਅੱਜ ਤਿੰਨ ਸੌ ਬਹੱਤਰ ਦਾ ਪਲਾਟ ਦਿਖਾ ਰਹੇ ਹਾਂ। ਇਸ ਵੈਰਾਈਟੀ ਦੇ ਵਿੱਚ ਵੱਖਰਾ ਕੀ ਹੈ? ਜਿਵੇਂ ਪਹਿਲਾਂ ਦੋ ਸੌ ਬਾਈ ਦੇ ਵਿੱਚ ਜ਼ਿਆਦਾ ਚੀੜਪਣ ਹੈ, ਚੀੜੀ ਜ਼ਿਆਦਾ ਹੈਗੀ, ਤੂੜੀ ਕਰਨ ਵੇਲੇ ਕਾਫੀ ਪ੍ਰੋਬਲਮ ਆਉਂਦੀ ਹੈ, ਜਾਂ ਤਿੰਨ ਸੌ ਤਿੰਨ ਹੈ ਉਹ ਉਹਦਾ ਕਰੈਕਟਰ ਦਿਖਾਉਂਦੀ ਹੈ, ਪੱਤੇ ਗੋਲ ਕਰਦੀ ਹੈ, ਤੇ ਜਿਹੜੀ ਇੱਕ ਸੌ ਸਤਾਸੀ ਹੈ ਉਹ ਡਿੱਗਣ ਦੇ ਵਿੱਚ ਮਾਹਰ ਹੈਗੀ। ਇਸ ਵੈਰਾਈਟੀ ਦੇ ਵਿੱਚ ਉਹਨਾਂ ਦੇ ਨਾਲੋਂ ਕਿੰਨਾ ਕੁ ਵੱਖਰਾ ਹੈ, ਵੀਡੀਓ ਸਾਰੀ ਦੇਖਿਓ, ਕਿਸਾਨ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਅਤੇ ਪਿੰਡ ਦੱਸ ਦਿਓ ਆਪਣਾ।
ਮੇਰਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ, ਪਿੰਡ ਕਮਾਲਪੁਰ, ਜ਼ਿਲ੍ਹਾ ਸੰਗਰੂਰ।
ਤੇ ਬਾਈ ਜੀ, ਇਸ ਵਾਰ ਤੁਸੀਂ D B W ਤਿੰਨ ਸੌ ਬਹੱਤਰ ਲਾਈ ਹੈ, ਜਿਹੜੀ ਪਹਿਲੇ ਸਾਲ ਲਾਈ ਹੈ, ਪਿਛਲੇ ਸਾਲ ਵੀ ਲਾਈ ਸੀ?
ਨਹੀਂ, ਪਿਛਲੀ ਵਾਰ ਸਾਨੂੰ ਥੋੜ੍ਹਾ ਜਿਹਾ ਟਰਾਇਲ ਦੇ ਤੌਰ ਤੇ ਵੀ ਦਿੱਤਾ ਹੋਇਆ ਸੀਗਾ, ਉਹ ਤੋਂ ਅਸੀਂ ਨੇ ਸੀਡ ਮਲਟੀਪਲਾਈ ਕਰਕੇ ਇਸ ਵਾਰ ਅਸੀਂ ਨੇ ਤਕਰੀਬਨ ਅੱਠ ਦਸ ਏਕੜ ਅਸੀਂ ਨੇ ਇਹਦੀ ਬਿਜਾਈ ਕੀਤੀ ਹੋਈ ਹੈ।
ਪਿਛਲੇ ਸਾਲ ਕਿੰਨਾ ਏਰੀਆ ਸੀ ਆਪਣੇ?
ਪਿਛਲੀ ਵਾਰ ਤਾਂ ਸਾਡੇ ਲਵੇ ਹਾਫ ਏਕੜ, ਅੱਧਾ ਕਿੱਲਾ ਸੀ।
ਅੱਛਾ, ਹਾਫ ਏਕੜ ਚੋਂ ਕਿੰਨੀ ਕੁ ਹੋ ਗਈ ਸੀ?
ਹਾਫ ਏਕੜ ਚੋਂ ਇਹ ਸਤਾਈ ਕੁਇੰਟਲ ਵਾਂਗੂ ਇਹਦੀ ਕਿੱਲੇ ਦੀ ਐਵਰੇਜ ਕੱਢੀ, ਸਤਾਈ ਕੁਇੰਟਲ ਵਾਂਗੂ ਇਹਦਾ ਝਾੜ ਆਇਆ।
ਅੱਛਾ ਜੀ।
ਹਾਂ।
ਤੇ ਬਈ ਜੇ ਗੱਲ ਕਰੀਏ ਆਪਾਂ, ਇਹ ਕਿਸਮ ਬੀਜੀ ਕਿੰਨੀ ਤਰੀਕ ਨੂੰ ਸੀ, ਕਿੰਨੇ ਨਵੰਬਰ ਨੂੰ ਬਿਜਾਈ ਕਰੀ ਇਹਦੀ?
ਇਹਦੀ ਬਿਜਾਈ ਚਾਰ ਪੰਜ ਨਵੰਬਰ ਦੇ ਕੋਲ ਹੋਈ ਹੋਈ ਹੈ ਜੀ।
ਅੱਛਾ ਜੀ।
ਹਾਂ, ਚਾਰ ਦੋ ਹਜ਼ਾਰ ਤੇਈ ਚਾਰ ਪੰਜ ਨਵੰਬਰ।
ਤੇ ਬਈ ਡੀ ਏ ਪੀ ਕਿੰਨੀ ਪਾਈ ਸੀ ਇਹ 'ਚ?
ਡੀ ਏ ਪੀ ਬਾਈ ਉਹੀ ਅਸੀਂ ਨੇ ਪਚਵੰਜਾ ਸੱਠ ਕਿਲੋ।
ਅੱਛਾ।
ਹਾਂ।
ਤੇ ਯੂਰੀਆ?
ਯੂਰੀਆ ਤਕਰੀਬਨ ਤਿੰਨ ਬੈਗ, ਸਾਢੇ ਤਿੰਨ ਬੈਗ।
ਤੇ ਬਈ ਇਹਦੇ ਵਿੱਚ ਕੋਈ ਕਰੈਕਟਰ ਹੈ ਜਿਵੇਂ ਤਿੰਨ ਸੌ ਤਿੰਨ ਚ ਹੈ, ਸਤਾਸੀ ਚ ਹੈ ਦੋ- ਜਾਂ ਦੋ ਸੌ ਬਾਈ ਦੇ ਵਿੱਚ ਹੈਗਾ?
ਇਹ ਬਾਈ ਇਹ ਜਿਹੜੀ ਇਹ ਵੈਰਾਈਟੀ ਆ D B W wheat and barley research Karnal the variety ਆ। ਇਹ ਵੈਰਾਈਟੀ ਦਾ ਸਭ ਤੋਂ ਵੱਡੀ ਖਾਸੀਅਤ ਇਹ ਇਹਦੇ ਵਿੱਚ ਲੌਜਿੰਗ ਗਿਰਨ ਦੀ ਸਮੱਸਿਆ ਬਿਲਕੁਲ ਨਹੀਂ ਆਉਂਦੀ।
ਅੱਛਾ ਜੀ।
ਤੇ ਇਹਦਾ ਥੋੜ੍ਹਾ ਜਿਹਾ ਗੋਲ ਗੋਲਾਈ 'ਚ ਦਾਣਾ ਤੇ ਕਾਫੀ ਸ਼ਾਨਦਾਰ ਵੈਰਾਈਟੀ ਆ। ਇਹ ਕਿਤੋਂ ਵੀ ਵੈਰਾਈਟੀ ਹੁਣ ਤੱਕ ਨਹੀਂ ਡਿੱਗੀ, ਨਾ ਹੀ ਇਹ ਵੈਰਾਈਟੀ ਦੇ ਵਿੱਚ ਲੌਜਿੰਗ ਬਿਲਕੁਲ ਨਹੀਂ ਆਉਂਦੀ।
ਅੱਛਾ ਜੀ। ਤੇ ਬਈ ਗੱਲ ਕਰੀਏ ਦਾਣੇ, ਜਿਵੇਂ ਕਿਸਾਨ ਭਰਾਵੋ ਦਾਣੇ ਵੀ ਤੁਸੀਂ ਵੀਡੀਓ ਦੇ ਵਿੱਚ ਸਕਰੀਨ ਤੇ ਇੱਕ ਸਾਈਡ ਦੇਖ ਸਕਦੇ ਹੋ। ਤੇ ਬਈ ਜਿਹੜੀ ਦਾਣੇ ਦੀ ਗਿਣਤੀ ਹੈ ਇੱਕ ਬੱਲੀ ਦੇ ਵਿੱਚ ਘੱਟੋ ਘੱਟ ਕਿੰਨੇ ਦਾਣੇ ਹੈਗੇ?
ਇਹਦੇ ਵਿੱਚ ਸੱਠ ਪੈਂਹਠ, ਕਿਸੇ ਕਿਸੇ 'ਚ ਅਠਾਹਠ ਦਾਣੇ ਵੀ ਅਸੀਂ ਨੇ ਦੇਖੇ ਨੇ ਜੀ।
ਅੱਛਾ, ਮਿਨੀਮਮ ਮੰਨ ਕੇ ਵੀ ਪੈਂਹਠ ਤੋਂ ਘੱਟ ਦਾਣੇ, ਪੈਂਹਠ ਤੋਂ ਪੈਂਹਠ ਤੋਂ ਸੱਤਰ ਦੀ ਇਹਦੀ ਐਵਰੇਜ ਹੈ।
ਪੈਂਹਠ ਕੁ ਦਾਣੇ। ਹਾਂਜੀ ਹਾਂ।
ਜਿਹੜੀ ਹਾਈਟ ਆ ਬਈ, ਹਾਈਟ ਕਿੰਨੀ ਕੁ ਰਹੀ ਸੀ ਇਹਦੀ?
ਹਾਈਟ ਇਹਦੀ ਸਤਾਨਵੇਂ ਅਠਾਨਵੇਂ ਅਠਾਨਵੇਂ ਕੁ ਸੈਂਟੀਮੀਟਰ ਹੈਗੀ ਹੈ, ਸਤਾਨਵੇਂ।
ਹਾਂ, ਲਿਟਰੇਚਰ ਦੇ ਹਿਸਾਬ ਦੇ ਨਾਲ ਆਪਾਂ ਅਠਾਨਵੇਂ ਸੈਂਟੀਮੀਟਰ ਦੱਸ ਹੂੰ, ਆਪਣੇ ਲੱਕ ਲੱਕ ਤੱਕ ਇਹ ਜਿਹੜੀ ਇਹ ਇੱਥੋਂ ਤੱਕ ਜਿਹੜੀ ਵੈਰਾਈਟੀ ਇਹ ਆਉਂਦੀ ਹੈਗੀ।
ਹਾਂਜੀ ਹਾਂ।
ਤੇ ਬਾਈ ਬੀਜ ਕਿੰਨਾ ਕੁ ਪਾਤਾ ਸੀਗਾ ਕਿੱਲੇ ਦਾ?
ਬੀਜ ਅਸੀਂ ਬੀਜ ਪੈਂਤੀ ਤੀਹ ਪੈਂਤੀ ਕਿਲੋ ਕੁ ਅਸੀਂ ਏਕੜ ਦੀ ਬਿਜਾਈ ਕਰਦੇ ਹਾਂ।
ਅੱਛਾ।
ਹਾਂਜੀ।
ਕੋਈ ਦਵਾਈ ਇਹਦੇ ਵਿੱਚ ਸਿਫਾਰਿਸ਼ ਕੀਤੀ ਹੋਈ ਹੈ ਯੂਨੀਵਰਸਿਟੀ ਨੇ, ਜਿਵੇਂ ਪਹਿਲਾਂ ਲਿਓਸਨ ਕਰਤੀ, ਜਾਂ ਇਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ? ਕਿਉਂਕਿ ਜਦੋਂ ਕੋਈ ਨਵੀਂ ਤੋਂ ਨਵੀਂ ਬਾਈ ਕਿਸਮ ਆਉਂਦੀ ਹੈ, ਕਿਸਮ ਰਿਲੀਜ਼ ਕੀਤੀ ਜਾਂਦੀ ਹੈ, ਜਿਹੜੀ ਲਿਟਰੇਚਰ ਦੇ ਉੱਪਰ ਦਵਾਈ ਲਿਖੀ ਜਾਂਦੀ ਹੈ ਉਹ ਕਿਸਾਨ ਘੱਟ ਕਰਦੇ, ਕਿ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੈ ਸੀਗਾ ਵੀ ਕੋਈ ਇਹਦੇ ਵਿੱਚ ਸਪੈਸ਼ਲ ਦਵਾਈ ਕਰਨੀ ਪੈਣੀ ਹੈ?
ਸਪੈਸ਼ਲ ਦਵਾਈ ਇਹਨਾਂ ਨੇ ਕਲੋਰੋਮੈਕ ਕਲੋਰਾਈਡ ਦੀ ਇਹਨਾਂ ਨੇ ਸਿਫਾਰਸ਼ ਕੀਤੀ ਹੋਈ ਹੈ ਯੂਨੀਵਰਸਿਟੀ ਨੇ, ਪਰ ਸਾਨੂੰ ਲੱਗਦਾ ਇਹਦੇ ਵਿੱਚ ਅਸੀਂ ਨੇ ਕੀਤੀ ਨਹੀਂ ਹੈਗੀ, ਨਾ ਹੀ ਕਰਨ ਦੀ ਇਹਦੇ ਵਿੱਚ ਜ਼ਰੂਰਤ ਪਈ ਆ। ਇਹ ਵੈਰਾਈਟੀ ਪਿਛਲੀ ਵਾਰ ਵੀ ਡਿੱਗੀ ਨਹੀਂ ਸੀਗੀ। ਜਿਹੜਾ ਆਪਾਂ ਲੀਹੋਸਿਨ ਦੀ ਸਪਰੇਅ ਕਰਦੇ ਵੀ ਹਾਈਟ ਗੰਢਾ ਲਵੇ ਬਣਨ ਜਾਂ ਡਿੱਗਣ ਤੋਂ ਬਚਾਉਣ ਲਈ ਕਰਦੇ ਹਾਂ, ਪਰ ਇਹ ਵੈਰਾਈਟੀ ਦੇ ਮੇਰੇ ਹਿਸਾਬ ਨਾਲ ਲੋੜ ਨਹੀਂ ਲੀਹੋਸਿਨ ਦੀ।
ਅੱਛਾ। ਅੱਜ ਤੋਂ ਪੰਜ ਕੁ ਦਿਨਾਂ ਨੂੰ ਦੀ ਹਾਰਵੈਸਟਿੰਗ ਤੁਸੀਂ ਕਰ ਲਓਗੇ ਮੰਨ ਲਾ?
ਬਿਲਕੁਲ ਕਰ ਲਾਂਗੇ, ਚਾਰ ਪੰਜ ਦਿਨਾਂ ਨੂੰ ਇਹ ਪੱਕ ਕੇ ਤਿਆਰ ਹੋ ਜੂ, ਹੁਣ ਇਹ ਪੱਕੀ ਪਈ ਹੈ ਵੈਰਾਈਟੀ।
ਤੇ ਇਹ ਬੀਜ ਬਾਈ ਕਿੰਨੇ ਕੁ ਕਿਸਾਨਾਂ ਨੂੰ ਦਿੱਤਾ ਸੀ ਪਿਛਲੇ ਵਾਰ ਆਪਾਂ ਨੇ?
ਇਹ ਵੀ ਵੀਰੇ ਕੋਈ ਦਸ ਕਿਲੋ ਪੰਦਰਾਂ ਕਿਲੋ ਸਾਤੋਂ ਕਾਫੀ ਕਿਸਾਨ ਲੈ ਕੇ ਗਏ ਸੀਗੇ।
ਤੇ ਉਹਨਾਂ ਦਾ ਕਿਸਾਨਾਂ ਦੀ ਰਿਸਪੌਂਸ ਕੀ ਹੈ ਵੈਰਾਈਟੀ ਬਾਰੇ, ਦੱਸਿਆ ਕੁਛ ਫੋਨ ਕਰਕੇ?
ਹਾਂਜੀ, ਦੱਸਿਆ, ਉਹਨਾਂ ਨੇ ਵੀ ਦੱਸਿਆ ਸੀਗਾ ਵੀ ਇਹ ਵੈਰਾਈਟੀ ਕਿਤੋਂ ਨਹੀਂ ਡਿੱਗਦੀ, ਇਹਦੇ ਵਿੱਚ ਗਿਰਨ ਦੀ ਸਮੱਸਿਆ ਤਾਂ ਬਿਲਕੁਲ ਹੀ ਨਹੀਂ ਆਉਂਦੀ।
ਅੱਛਾ ਜੀ।
ਹਾਂਜੀ।
ਤੇ ਬਾਈ ਜਿਵੇਂ ਨਵੀਆਂ ਵੈਰਾਈਟੀਆਂ ਹਰ ਸਾਲ ਆਪਣੇ ਕਿਸਾਨ ਲਾਉਂਦੇ ਆ, ਵਿੱਚ ਕਹਿੰਦਾ ਯਾਰ ਵੀ ਛੱਡੋ ਪਰੇ ਨਵੀਂ ਵੈਰਾਈਟੀ ਲਾ ਕੇ ਨਾ ਪੁਰਾਣੀ ਵੈਰਾਈਟੀਆਂ ਲਾ ਲੈਣੇ ਆ। ਨਵੀਆਂ ਕਿਸਮਾਂ ਲਾਉਣੀਆਂ ਵੀ ਔਖੀ ਨੇ, ਸਾਂਭਣੀਆਂ ਵੀ ਔਖੀ ਨੇ। ਛੇ ਛੇ ਮਹੀਨੇ ਤੁਸੀਂ ਬਾਈ ਉਹਦਾ ਸੀਡ ਵੀ ਸਾਂਭ ਕੇ ਰੱਖਦੇ ਹੋ, ਅੱਗੇ ਕਿਸਾਨਾਂ ਤੱਕ ਜਿਹੜਾ ਤੁਸੀਂ ਸੀਡ ਨੂੰ ਸਪਲਾਈ ਵੀ ਕਰਦੇ ਹੋ, ਉਹਦੇ ਵਿੱਚ ਕਿੰਨੀ ਕੁ ਮਿਹਨਤ ਆਉਂਦੀ ਹੈ ਆਪਣੀ?
ਹਾਂਜੀ। ਹਾਂਜੀ। ਵੀਰੇ ਮਿਹਨਤ ਬਹੁਤ ਹੁੰਦੀ ਆ ਬੀਜ ਰੱਖਣ ਦੀ, ਸਾਂਭ ਸੰਭਾਲ ਦੀ, ਅਤੇ ਵਿੱਚ ਬੀਜ ਕਿਤੇ ਰਲ ਨਾ ਜਾਵੇ, ਸਾਂਭਣ ਦਾ ਬਹੁਤ ਔਖਾ ਹੁੰਦਾ। ਬਾਕੀ ਜਿਹੜੀਆਂ ਹੁਣ ਵੈਰਾਈਟੀਆਂ ਆ ਰਹੀਆਂ ਨੇ, ਇਹ ਇੱਕੇ ਮਕਸਦ ਨਾਲ ਬਰੀਡਰਾਂ ਦੀ ਮਿਹਨਤ ਆ ਵੀ ਇਹ ਵੈਰਾਈਟੀਆਂ ਦੇ ਉੱਤੇ ਜਿਵੇਂ ਗਰਮੀ ਪੈ ਜਾਂਦੀ ਹੈ ਬਾਅਦ ਦੇ ਵਿੱਚ, ਉਹ ਗਰਮੀ ਦਾ ਪ੍ਰਭਾਵ ਘੱਟ ਪਵੇ, ਇਹ ਬਰੀਡਰਾਂ ਦੀ ਕੋਸ਼ਿਸ਼ ਆ ਵੀ ਇਹਦਾ ਜਿਹੜਾ ਨਸਾਰਾ ਥੋੜ੍ਹਾ ਜਿਹਾ ਪਹਿਲਾਂ ਹੋ ਜਾਂਦਾ ਹੈ। ਅਤੇ ਇਹ ਵੈਰਾਈਟੀ ਦਾ ਤਾਂ ਨਸਾਰਾ ਦੇਖੋ ਟਾਈਮ 'ਤੇ ਹੁੰਦਾ, ਜਿਵੇਂ ਹੋਰ ਵੈਰਾਈਟੀਆਂ ਦਾ ਨਸਾਰਾ ਥੋੜ੍ਹਾ ਜਿਹਾ ਪਹਿਲਾਂ ਹੋ ਜਾਂਦਾ, ਜਿਹੜੀ ਆਪਣਾ ਟੈਂਪਰੇਚਰ ਸਹਾਰਨ ਦੀ ਸਮਰੱਥਾ ਹੁੰਦੀ ਆ ਵੀ ਉਹ ਵੈਰਾਈਟੀ ਟੈਂਪਰੇਚਰ ਸਹਾਰੇ।
ਠੀਕ ਹੈ। ਠੀਕ ਹੈ। ਤੇ ਬਾਈ ਜਿਹੜੀ ਇਹਦੀ ਟਿਲਿੰਗ ਸਟੇਜ ਹੈਗੀ, ਨਿਸਾਰਾ ਹੈਗਾ, ਕਿੰਨੇ ਕੁ ਦਿਨਾਂ ਤੇ ਲੈ ਗਈ ਦੀ ਇਹ?
ਇਹ ਤਕਰੀਬਨ ਸਾਰਾ ਉਹੀ ਬਾਨਵੇਂ ਚੁਰਾਨਵੇਂ ਦਿਨਾਂ 'ਤੇ।
ਬਾਨਵੇਂ ਚੁਰਾਨਵੇਂ ਦਿਨਾਂ ਤੇ ਨਿਸਾਰਾ ਜਿਹੜਾ ਲੈ ਗਈ ਸੀਗੀ।
ਹਾਂਜੀ ਹਾਂ,
ਤੇ ਜਿਵੇਂ ਭਾਈ ਕੋਈ ਚੀੜ ਪਾਣਾ ਤਾਂ ਬਿਲਕੁਲ ਨਹੀਂ ਹੈਗਾ, ਡਿੱਗਣ ਦੀ ਸਮੱਸਿਆ ਬਿਲਕੁਲ ਨਹੀਂ ਹੈਗੀ।
ਬਿਲਕੁਲ ਨਹੀਂ।
ਇਸ ਵੈਰਾਈਟੀ ਬਾਰੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੇ ਸਾਲ? ਕਿਉਂਕਿ ਜਿਹੜੀ ਵੈਰਾਈਟੀ ਪਹਿਲੇ ਦੋ ਸਾਲ ਮੰਨ ਲੈ ਕੇਰ ਵਧੀਆ ਚੰਗਾ ਕੇਰ ਦੇ ਕੇ ਜਾਂਦੀ ਹੈ, ਫਿਰ ਅੱਠ ਦਸ ਸਾਲ ਉਹ ਵੈਰਾਈਟੀ ਜਿਹੜੀ ਲੱਗਦੀ ਲਈ ਲਗਾਤਾਰ।
ਹਾਂਜੀ।
ਤੇ ਇਸ ਵੈਰਾਈਟੀ ਬਾਰੇ ਕੀ ਕਹਿਣਾ ਤੁਹਾਡਾ ਹੁਣ?
ਵੀਰੇ ਕਿਸਾਨ ਭਰਾਵਾਂ ਨੂੰ ਦੇਖੋ ਅਗਲ ਜ਼ਮੀਨ ਦਾ ਅਲੱਗ ਅਲੱਗ ਕਿਸਮ ਹੁੰਦੀ ਆ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਥੋੜ੍ਹੇ ਰਕਬੇ ਦੇ ਵਿੱਚ ਟਰਾਇਲ ਕਰਕੇ ਦੇਖੋ, ਜੇ ਤੁਹਾਡਾ ਤੁਹਾਨੂੰ ਵਧੀਆ ਲੱਗਦੀ ਹੈ ਕਿਸਮ, ਅਗਲੇ ਸਾਲ ਉਹਨੂੰ ਵਧਾ ਲਓ।
ਅੱਛਾ, ਠੀਕ
ਅਤੇ ਜ਼ਿਆਦਾ ਰਕਬੇ ਦੇ ਵਿੱਚ ਟਰਾਈ ਨਾ ਕਰੋ। ਬਾਕੀ ਸ਼ਾਨਦਾਰ ਕਿਸਮ ਆ, ਵਧੀਆ ਕਿਸਮ ਆ। ਤੁਸੀਂ ਥੋੜ੍ਹਾ ਵੀ ਲੈ ਕੇ ਜਾਓ ਅਤੇ ਇੱਕ ਵਾਰ ਲਾ ਕੇ ਦੇਖੋ, ਜੇ ਤੁਹਾਨੂੰ ਠੀਕ ਠੀਕ ਲੱਗਦਾ ਤੁਸੀਂ ਸੀਡ ਵਧਾ ਲਓ।
ਠੀਕ ਹੈ, ਅੱਗੇ ਵੀ ਮੰਨ ਲਾ ਮਲਟੀਪਲਾਈ ਕਰ ਲਓ।
ਮਲਟੀ ਸੀਡ ਮਲਟੀਪਲਾਈ ਕਰ ਲਓ।
ਠੀਕ ਹੈ, ਸ਼ੁਕਰੀਆ ਬਾਈ।
ਧੰਨਵਾਦ।